ਸਬ ਡਿਵੀਜ਼ਨ ਵਿਖੇ ਨਵੇਂ ਡੀਐਸਪੀ ਸੁਖਪਾਲ ਸਿੰਘ ਨੇ ਆਪਣਾ ਚਾਰ ਸੰਭਾਲ ਕੇ ਕੰਮਕਾਜ ਸ਼ੁਰੂ ਕਰ ਦਿੱਤਾ ਹੈ ਚਾਰ ਸੰਭਾਲਨ ਮੌਕੇ ਫਤੇਗੜ ਚੂੜੀਆਂ ਐਸਐਚਓ ਗਿਰਨਦੀਪ ਸਿੰਘ ਅਤੇ ਹੋਰ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਡੀਐਸਪੀ ਸੁਖਪਾਲ ਸਿੰਘ ਦਾ ਸ਼ਾਨਦਾਰ ਸਵਾਗਤ ਕੀਤਾ ਗਿਆ ਇਸ ਮੌਕੇ ਤੇ ਡੀਐਸਪੀ ਸੁਖਪਾਲ ਸਿੰਘ ਨਿਕਾਲ ਬਤ ਕਰਦੇ ਹੋਏ ਕਿਹਾ ਕਿ ਯੂਥ ਨੂੰ ਨਸ਼ਿਆਂ ਤੋਂ ਅਲਾਮਤ ਤੋਂ ਦੂਰੀ ਬਣਾ ਕੇ ਰੱਖਣ ਦੇ ਲਈ ਪ੍ਰੇਰਿਤ ਕਰਨਾ ਉਹਨਾਂ ਦੀ ਪਹਿਲ ਹੋਵੇਗੀ ਉਹਨਾਂ ਨੇ ਕਿਹਾ ਕਿ ਜੁਰਮ ਨੂੰ ਠੱਲ ਪਾਉਣ ਦੇ ਲਈ ਲੋਕਾਂ ਅਤੇ ਪੁਲਿਸ ਦਾ ਆਪਸੀ ਤਾਲਮਿਲ ਹੋਣਾ ਜ਼ਰੂਰੀ ਹੈ ਤਾਂ ਹੀ ਜੁਰਮ ਨੂੰ ਠੱਲ ਪਾਈ ਜਾ ਸਕਦੀ ਹੈ ਉਹਨਾਂ ਨੇ ਕਿਹਾ ਕਿ ਅੱਜ ਤੋਂ ਹੀ ਆਪਣੀ ਟੀਮ ਦੇ क्राइम के विरुद्ध काम शुरू कर देगी गल की है क्राइम से जी भी तरीके क्राइम जी वचनबद्ध है रोकने लीम की जी गुंडागर्दी उ जीरो परसेंट टॉलरेंस रहेगी गुंडागर्दी नशा कोई हो नशे कोई भी जरा जीरो परसेंट टॉलरेंस एंड आम जोड़ी पबलिक है उन्होंने प्रिफरेंस सुनने लिये असं चौबी घंटे जो हाजिर ਤੁਹਾਡੇ ਬਾਗੇ ਬਣਾ ਮੈਂ ਸਾਰਿਆਂ ਨੂੰ ਟ੍ਰੈਕਟ ਚੂੜੀਆਂ ਵਾਸੀਆਂ ਨੂੰ ਸਾਡੀ ਦਾ ਨਾਮ ਸਾਰਿਆਂ ਨੂੰ ਰਿਕਵੈਸਟ ਕਰਨੀ ਚਾਹਨਾ ਕਿਤੇ ਵੀ ਕੋਈ ਕਿਸੇ ਨਸ਼ੇ ਵਾਲੇ ਦੇ ਖਿਲਾਫ ਜਾਂ ਕਿਸੇ ਇਹੋ ਜਿਹੇ ਕਿਸੇ ਬਾੜੇ ਅਸਤ ਦੇ ਖਿਲਾਫ ਉਹਨਾਂ ਦੇ ਕੋਈ ਇਨਫੋਰਮੇਸ਼ਨ ਹੈ ਤੇ ਉਹ ਸਾਡੇ ਨੰਬਰ ਜਿਹੜੇ ਕਿ ਸਾਡੇ ਬਾਹਰ ਵੀ ਜਿਹੜੇ ਡਿਸਪਲੇਡ ਨੇ 24 ਘੰਟੇ ਸਤਨਾਉ ਗੱਲ ਕਰ ਸਕਦੇ ਔਰ ਉਹਨਾਂ ਦਾ ਨਾਮ ਜਿਹੜਾ ਉਹ ਵੀ ਸਿਕਰੇਟਰੀ ਚੱਲੇਗਾ ਔਰ ਇਹ ਵੀ ਜਿਸ ਨਾਮ ਤੇ ਥੈਂਕਫੁਲ ਹੋਵਾਂ ਕਿ ਜਿਹੜੇ ਡਰਗ ਬੈਟਲਰ ਸਾਂ ਹੁਣ ਵੀ ਅਸੀਂ ਉਹੀ ਸਾਰਾ ਕਰ ਰਹੇ ਹਾਂ ਕਿ ਜਿਹੜੇ ਅਸੀਂ ਡਰਗ ਬੈਟਲਰ ਅੱਗੇ ਆ ਉਹਨਾਂ ਦੇ ਉਸ ਲਿਸਟਾਂ ਕੰਪਾਈਲ ਕਰ ਰਹੇ ਆ ਜਿਹੜੇ ਪਿਛਲੇ 5 ਸਾਲ ਦਾ ਕ੍ਰਾਈਮ ਹੈ ਮੈਂ ਸਾਰਾ ਜਿਹੜਾ ਮੰਗਵਾਇਆ ਵਾ ਸਾਰੇ ਥਾਣਿਆਂ ਤੋਂ ਉਸ ਦੇਖ ਰਹੇ ਹਾਂ ਕਿ ਕਿਹੜੇ ਕਿਹੜੇ ਬੰਦੇ ਇਸ ਕ੍ਰਾਈਮ ਵਿੱਚ ਇਨਵੋਲ ਸੀਗੇ ਸਪੈਸੀਫਿਕਲੀ ਮੈਂ ਡਰੱਗਸ ਤਾਂ ਕਹਿ ਰਿਹਾ ਕਿਉਂਕਿ ਡਰੱਗਸ ਤੋਂ ਹੀ ਅਗਲੇ ਸਾਰੇ ਕ੍ਰਾਈਮ ਹੁੰਦੇ ਆਲੇ ਜਿਹੜੇ ਆ ਉਹ ਜਿਹੜੇ ਨਸ਼ੇੜੀ ਜਿਹੜੇ ਆ ਉਹ ਜਿਹੜੇ ਨਸ਼ਾ ਕਰਕੇ ਫਿਰ ਉਹ ਬਾਕੀ ਕ੍ਰਾਈਮ ਕਰਦੇ ਆ ਸਾਰਾ ਜਦੋਂ ਨਸ਼ੇ ਵਾਸਤੇ ਪੈਸੇ ਮੁੱਕ ਜਾਂਦੇ ਆ ਉਹਨਾਂ ਨੂੰ ਪੈਸੇ ਇਜ਼ੀ ਬੜੀ ਬਣਾਣ ਲਈ ਪਰ ਉਹ ਨਹੀਂ ਰੀਚ ਕਰਦੇ ਤੋ ਬਿਲਕੁਲ ਸਾਡੇ ਕੋਲ ਦੇ ਲਈ ਜਿਹੜਾ ਇਹਦਾ ਪੂਰੇ ਅਸੀਂ ਕੱਲ ਮੀਟਿੰਗ ਕੀਤੀ ਹੈ ਮੈਂ ਸਾਰੇ ਸਜੋਨਾ ਔਰ ਉਹਨਾਂ ਨੂੰ ਅਸੀਂ ਜਿਹੜੀ ਸਾਰਾ ਬਣਾਇਆ ਹੈ ਸਾਰਾ ਉਹ ਤੁਹਾਨੂੰ ਥੋੜੇ ਇਹਨਾਂ ਦੇ ਵਿੱਚ ਪ੍ਰਭਾਵ ਸਰ ਵੀ ਨਜ਼ਰ ਆਣਾ ਸ਼ੁਰੂ ਹੋ ਜਾਏਗਾ ਸਾਰਾ ਜਿਹੜਾ ਹੈ ਔਰ ਜਿਹੜਾ ਖਾਸਿਕਲੀ ਫੀਲਡ ਦੇ ਵਿੱਚ ਹੈ ਉਹ ਵੀ ਅਸੀਂ ਕੋਸ਼ਿਸ਼ ਕਰਾਂਗੇ ਇਹਨੂੰ ਪੁਲਿਸ ਦੀ ਬ੍ਰਾਦਰ ਸਟਡੀ ਹੈ ਬਾਹਰ ਸਾਡੇ ਜਿਹੜਾ ਨਾਕੇ ਐਂਡ ਜਿਹੜੀ ਪੈਟਰੋਲਿੰਗ ਹੈ ਉਹਦੇ ਤੋਂ ਜਿਹੜਾ ਹੈ ਬਾਹਰ ਵੀ ਸਾਰਾ ਉਹ ਮੈਂ ਸਾਰਾ ਦੂਸਰਿਆਂ ਨਾਲ ਸਾਰਾ ਕਿੱਥੋਂ ਕਿੱਥੋਂ ਕੀ ਸਿਸਟਮ ਕਿੱਥੇ ਸੈੱਟ ਕਰਨਾ ਕਿਹੜੇ ਸਟ੍ਰੈਟੈਜੀਕ ਪੁਆਇੰਟਸ ਨੇ ਔਰ ਕਿਤਾਬੀ ਸਾਰਾ ਕਰਨਾ ਉਹ ਸਾਰਾ ਕਰ ਰਹੇ ਹਾਂ ਬਸ ਇੱਕ ਹੀ ਇਹਦੀ ਰਿਕੁਐਸਟ ਸਾਡੇ ਲੋਕ ਕੋਈ ਜਿਹੜਾ ਨਸ਼ਾ ਅੱਜ ਦਾ ਅਸੀਂ ਰਲ ਮਿਲ ਕੇ ਜਿਹੜਾ ਫਟੇਕੜ ਚੂੜੀਆਂ ਨੂੰ ਨਸ਼ਾ ਮੁਕਤ ਬਣਾਣਾ ਹੈ ਇਹਦੇ ਲਈ ਸਾਡੀ ਹੈਲਪ ਕਰੋ ਕਿਸੇ ਤਰੀਕੇ ਦੀ ਕਿਸੇ ਵੀ ਨਸ਼ਾ ਵਿਸ਼ਣ ਵਾਲੇ ਦੀ ਜਾਂ ਨਸ਼ਾ ਕਰਨ ਵਾਲੇ ਦੀ ਇਨਫੋਰਮੇਸ਼ਨ ਵੀ ਹੈ ਤਾਂ ਉਹਦਾ ਅਸੀਂ ਇਲਾਜ ਕਰਾਵਾਂਗੇ ਉਹਨੂੰ ਕੋਈ ਉਹ ਨਹੀਂ ਹੈ ਕਿ ਅਸੀਂ ਉਹਨੂੰ ਇਹ ਵੀ ਹੈ ਵੀ ਨਸ਼ਾ ਕਰਨ ਵਾਲੇ ਨੂੰ ਅਸੀਂ ਇਸ ਬੁੱਕ ਕਰਦਾਂਗੇ ਪੂਰ ਦਾ ਹੈ ਤੇ ਅਸੀਂ ਰਲ ਮਿਲ ਕੇ ਸਾਰੇ ਜਿਹੜੇ ਸੋਸਾਇਟੀ ਦੇ ਨਾਲ ਉਹਨੂੰ ਉਹਦਾ ਸਟਰੀਟਮੈਂਟ ਕਰਾਵਾਂਗੇ ਐਂਡ ਜਿਹੜੇ ਵਿਚਨ ਵਾਲੇ ਆ ਉਹਨਾਂ ਨੂੰ ਬਿਲਕੁਲ ਸਟਰੋਂਗਲੀ ਡਿਟੇਨਟ ਕੀਤਾ ਜਾਇਆਗਾ ਉਹਨਾਂ ਨੂੰ ਕਿਸੇ ਕਿਸਮ ਦਾ